ਤੇਗ ਬਹਾਦਰ ਸਿਮਰਿਐ ਘਰਿ ਨਉ ਨਿਧਿ ਆਵੈ ਧਾਇ।
ਤੂੰ ਭਾਵੇਂ ਜਾਨ ਵੀ ਲੈ ਲਾ, ਤੇਥੋਂ ਜੀ ਨਹੀਂ ਹੋਣਾ। ਤੂੰ ਭਾਵੇਂ ਜਾਨ ਵੀ ਲੈ ਲੈ, ਤੇਥੋਂ ਜੀ ਨਹੀਂ ਹੋਣਾ।
ਸਤਿ ਸ਼੍ਰੀ ਅਕਾਲ, ਇੰਡੋਜ਼ੀ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਅੱਜ ਦੇ ਸਾਡੇ ਪ੍ਰੋਗਰਾਮ ਦੇ ਵਿੱਚ ਪ੍ਰੋਫੈਸਰ Satnamkaur Malhi ਜੀ ਪਹੁੰਚੇ ਹੋਏ ਨੇ, ਜੋ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਲੈ ਕੇ ਆਪਣੇ ਵਿਚਾਰ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਸਾਹਿਬ ਜੀ ਛੇਵੇਂ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬੇਟੇ ਸਨ। ਇਹਨਾਂ ਦਾ ਮਾਤਾ ਜੀ ਦਾ ਨਾਮ ਮਾਤਾ ਨਾਨਕੀ ਜੀ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗੁਰਗੱਦੀ ਆਪਣੇ ਬੇਟੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਦੇਣ ਦੀ ਬਜਾਏ ਆਪਣੇ ਪੋਤੇ ਗੁਰੂ ਹਰ ਰਾਏ ਜੀ ਨੂੰ, ਜੋ ਬਾਬਾ ਗੁਰਦਿੱਤਾ ਜੀ ਦੇ ਬੇਟੇ ਸਨ, ਉਹਨਾਂ ਨੂੰ ਦਿੱਤੀ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਤਾ ਜੀ ਮਾਤਾ ਨਾਨਕੀ ਜੀ ਨੇ ਕੁਐਸਚਨ ਕੀਤਾ ਕਿ ਬੇਟੇ ਦੇ ਹੁੰਦਿਆਂ ਤੁਸੀਂ ਪੋਤੇ ਨੂੰ ਗੁਰਗੱਦੀ ਦਿੱਤੀ ਹੈ, ਇਸ ਦਾ ਕੀ ਕਾਰਨ ਹੈ? ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹਾ ਕਿ ਤੁਸੀਂ ਇਹਨਾਂ ਨੂੰ ਲੈ ਕੇ ਬਾਬਾ ਬਕਾਲੇ ਚਲੇ ਜਾਓ, ਜਿਹੜੇ ਕਿ ਮਾਤਾ ਨਾਨਕੀ ਜੀ ਦੇ ਪੇਕੇ ਸਨ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਾਨਕਾ ਘਰ ਸੀ, ਉੱਥੇ ਚਲੇ ਜਾਓ। ਜੋ ਕੰਮ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਬੇਟੇ ਨੇ ਕਰਨਾ, ਉਸ ਦੇ ਵਾਸਤੇ ਤਿਆਰੀ ਦੀ ਲੋੜ ਹੈ। ਸ਼ੁਰੂ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਾਮ ਤਿਆਗ ਮੱਲ ਜੀ ਸੀ, ਲੇਕਿਨ ਗੁਰੂ ਹਰਗੋਬਿੰਦ ਸਾਹਿਬ ਜੀ ਦੁਆਰਾ ਲੜੇ ਗਏ ਯੁੱਧਾਂ ਦੇ ਵਿੱਚੋਂ ਇੱਕ ਯੁੱਧ ਕਰਤਾਰਪੁਰ ਸੀ, ਜਿਸ ਤੇ ਕਿ ਬੜੀ ਛੋਟੀ ਉਮਰ ਦੇ ਵਿੱਚ ਤਿਆਗ ਮੱਲ ਜੀ ਨੇ ਬਹੁਤ ਹੀ ਬਹਾਦਰੀ ਦੇ ਨਾਲ ਤੇਗ ਵਾਹੀ ਤੇ ਗੁਰੂ ਸਾਹਿਬ ਨੇ ਉਹਨਾਂ ਦਾ ਨਾਮ ਤਿਆਗ ਮੱਲ ਰੱਖ ਦਿੱਤਾ।
ਜੀ।
ਬਾਬਾ ਬਕਾਲਾ ਆ ਕੇ ਉਹਨਾਂ ਨੇ ਗੁਰੂ ਤੇ ਤਿਆਗ ਮੱਲ ਤੋਂ ਬਦਲ ਕੇ ਤੇਗ ਬਹਾਦਰ ਸਾਹਿਬ ਜੀ ਰੱਖਿਆ ਗਿਆ। ਉਸ ਤੋਂ ਬਾਅਦ ਗੁਰੂ ਸਾਹਿਬ ਬਕਾਲੇ ਆ ਕੇ ਭੋਰੇ ਦੇ ਵਿੱਚ ਬੈਠ ਕੇ ਭਗਤੀ ਕਰਦੇ ਸਨ ਔਰ ਸਾਰੇ ਦਿਨ ਦੇ ਵਿੱਚ ਇੱਕ ਟਾਈਮ ਪ੍ਰਸ਼ਾਦਾ, ਜੋ ਕਿ ਮਾਤਾ ਗੁਜਰੀ ਜੀ ਦੀ ਬੇਨਤੀ ਤੇ ਉਹ ਲੈ ਕੇ ਆਉਂਦੇ ਸਨ, ਕਰਦੇ ਸਨ। ਉਹ ਤੁਸੀਂ ਸਾਰੇ ਇਸ ਇਤਿਹਾਸ ਤੋਂ ਵਾਕਿਫ ਹੋ ਕਿ ਕਿਸ ਤਰ੍ਹਾਂ ਮੱਖਣ ਸ਼ਾਹ ਲੁਬਾਣੇ ਦਾ ਜਹਾਜ਼ ਡੁੱਬਣ ਲੱਗਿਆ, ਉਸ ਨੇ ਅਰਦਾਸ ਕੀਤੀ ਤੇ ਜਦੋਂ ਉਹ ਆ ਕੇ ਜਿਹੜੇ ਗੁਰੂ ਨਾਨਕ ਦੇਵ ਸਾਹਿਬ ਜੀ ਤੇ ਗੱਦੀ ਤੇ ਹੋਣਗੇ, ਜੇ ਕਿ ਮੇਰਾ ਜਹਾਜ਼ ਠੀਕ ਠਾਕ ਸਹੀ ਸਲਾਮਤ ਬਾਹਰ ਪੁੱਜਦਾ ਤਾਂ 500 ਸੋਨੇ ਦੀਆਂ ਮੋਹਰਾਂ ਜਿਹੜੀਆਂ ਨੇ ਉਹ ਮੈਂ ਉਹਨਾਂ ਨੂੰ ਦਾਨ ਕਰਾਂਗਾ। ਜਦੋਂ ਮੱਖਣ ਸ਼ਾਹ ਲੁਬਾਣਾ ਬਕਾਲੇ ਪਹੁੰਚੇ ਤਾਂ ਉਸ ਟਾਈਮ ਤੇ ਸਿੱਖ ਧਰਮ ਦੇ ਸੋਢੀ ਖਾਨਦਾਨ ਦੇ ਨਾਲ, ਕਿਉਂਕਿ ਚੌਥੇ ਪਾਤਸ਼ਾਹ ਤੋਂ ਬਾਅਦ ਇਹ ਹੁਕਮ ਹੋ ਗਿਆ ਸੀ ਕਿ ਜਿਹੜੇ ਵੀ ਗੁਰੂ ਹੋਣਗੇ, ਮਾਤਾ ਭਾਨੀ ਜੀ ਦੇ ਕਹਿਣ ਤੇ ਉਹ ਸੋਢੀ ਵੰਸ਼ ਵਿੱਚ ਹੋਣਗੇ। ਤੇ ਸੋਢੀ ਵੰਸ਼ ਦੇ ਵਿਰੋਧੀ ਜਿਹੜੇ ਧੀਰ ਮੱਲੀਏ, ਰਾਮ ਰਾਈਏ, ਹੋਰ ਬਹੁਤ ਸਾਰੇ ਜਿਹੜੇ ਪਖੰਡੀ ਸੀ, ਉਹ ਬਹੁਤ ਸਾਰੇ ਬਾਹਰ ਬੈਠ ਗਏ ਔਰ ਉਹ they were 22 in number. Makhan Shah Lubana ਜਿਹੜੇ ਨੇ, ਉਹ ਬੜਾ ਘਬਰਾਏ। ਫਿਰ ਉਹਨਾਂ ਦੇ ਮਨ ਵਿੱਚ ਫੁਰਨਾ ਆਇਆ ਕਿ ਮੈਂ ਦੋ ਦੋ ਮੋਹਰਾਂ ਧਰ ਕੇ ਉਹਨਾਂ ਦਾ ਜਿਹੜਾ ਆਸ਼ੀਰਵਾਦ ਪ੍ਰਾਪਤ ਕਰਾਂਗਾ, ਜਿਹੜਾ ਸੱਚਾ ਗੁਰੂ ਹੋਏਗਾ ਉਹ ਬਾਕੀ ਦੇ ਵੀ ਮੰਗੇਗਾ।
ਜੀ।
ਤਾਂ ਉਹਨਾਂ ਨੇ ਦੋ ਦੋ ਮੋਹਰਾਂ ਧਰ ਕੇ, ਤੇ ਉਹ ਸਾਰੇ ਝੂਠੇ ਸੀ, ਉਹਨਾਂ ਨੇ ਕਿੱਥੇ ਮੰਗਣਾ ਸੀ। ਉਸ ਤੋਂ ਬਾਅਦ ਉਹਨਾਂ ਨੇ ਪੁੱਛਿਆ ਵੀ ਕਿੱਥੇ ਨੇ, ਤੇ ਉਹਨਾਂ ਨੂੰ ਦੱਸਿਆ ਗਿਆ ਕਿ ਭੋਰੇ ਵਿੱਚ ਬੈਠੇ ਤਪੱਸਿਆ ਕਰਦੇ ਨੇ। ਪਰਿਵਾਰ ਦੀ ਪਰਮਿਸ਼ਨ ਦੇ ਨਾਲ ਉਹ ਭੋਰਾ ਵਿੱਚ ਗਏ। ਉਹਨਾਂ ਨੇ ਉਸੇ ਤਰ੍ਹਾਂ ਦੋ ਸੋਨੇ ਦੀਆਂ ਮੋਹਰਾਂ ਕੱਢ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਅੱਗੇ ਆਪਣਾ ਸੀਸ ਝੁਕਾਇਆ। ਤਾਂ ਉਹਨਾਂ ਨੇ ਕੁਐਸਚਨ ਕੀਤਾ ਕਿ ਬਾਕੀ 498 ਮੋਹਰਾਂ ਕਿੱਥੇ ਨੇ, ਤੇ ਤੂੰ ਭਾਈ ਇਹ ਗੁਰੂ ਘਰ ਦਾ ਪੂਰਾ ਪੈਸਾ ਦੇ। ਉਹ ਖੁਸ਼ੀ ਵਿੱਚ ਇੰਨੇ ਪਾਗਲ ਹੋ ਗਏ, ਉੱਪਰ ਛੱਤ ਤੇ ਚਲੇ ਗਏ ਤੇ ਉਹਨਾਂ ਨੇ ਮੋਹਰਾਂ ਉੱਤੇ ਹੀ ਸਿੱਟੀਆਂ, ਕਿਹਾ ਤੇ ਗੁਰੂ ਲਾ ਦੋ ਰੇ। ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਿੱਖ ਕੌਮ ਲਈ ਬਹੁਤ ਵੱਡੇ ਕੰਮ ਕੀਤੇ ਔਰ ਉਹ ਅਨੰਦਪੁਰ ਸਾਹਿਬ ਚਲੇ ਗਏ, ਅਨੰਦਪੁਰ ਸਾਹਿਬ ਵਸਾਇਆ ਤੇ ਉਹਨਾਂ ਨੂੰ ਉੱਥੇ ਕਸ਼ਮੀਰੀ ਪੰਡਤ, ਜੋ ਕਿ ਔਰੰਗਜ਼ੇਬ ਦੇ ਜ਼ੁਲਮ ਦਾ ਸ਼ਿਕਾਰ ਹੋ ਰਹੇ ਸਨ, ਉਹਨਾਂ ਦਾ ਇੱਕ ਜਥਾ ਆਇਆ ਔਰ ਉਹਨਾਂ ਨੇ ਸਾਰੀ ਜਿਹੜੀ ਵਿਥਿਆ ਸੀ, ਜੋ ਜ਼ਬਰ ਜ਼ੁਲਮ ਔਰੰਗਜ਼ੇਬ ਵੱਲੋਂ ਹਿੰਦੂ ਧਰਮ ਦੇ ਉੱਪਰ ਕੀਤੇ ਜਾ ਰਹੇ ਸਨ, ਹਿੰਦੂਆਂ ਨੂੰ ਕਨਵਰਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਬਰੀ ਮੁਸਲਮਾਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਤੇ ਪੰਡਤ ਕਿਰਪਾਲ ਦਾਸ ਜੀ ਦੀ ਅਗਵਾਈ ਦੇ ਵਿੱਚ ਉਹ ਆਏ ਔਰ ਉਹਨਾਂ ਨੇ ਆ ਕੇ ਸਾਰੀ ਵਿਥਿਆ ਦੱਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ ਵੀ ਤੁਹਾਡੇ ਦੁੱਖ ਦੂਰ ਹੋ ਸਕਦੇ ਨੇ, ਤੁਹਾਡੇ ਤੇ ਤੁਸੀਂ ਵੀ ਬਲਵਾਨ ਬਣ ਸਕਦੇ ਹੋ, ਤੁਹਾਡੇ ਤੇ ਜ਼ੁਲਮ ਰੁਕ ਸਕਦੇ ਨੇ, ਜੇਕਰ ਕੋਈ ਮਹਾਂਪੁਰਖ ਵੱਡਾ ਕੋਈ ਕੁਰਬਾਨੀ ਕਰ ਦੇਵੇ। They were 40 in numbers, ਤੇ ਉਹਨਾਂ ਵਿੱਚੋਂ ਕਿਸੇ ਨੇ ਵੀ ਇਹ ਨਹੀਂ ਕਿਹਾ ਕਿ ਹਾਂ, ਮੈਂ ਆਪਣੀ ਕੁਰਬਾਨੀ ਕਰਨ ਨੂੰ ਤਿਆਰ ਹਾਂ। ਇੰਨੀ ਦੇਰ ਤੱਕ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਦੀ ਉਮਰ 9 ਸਾਲ ਤੋਂ ਵੀ ਘੱਟ ਸੀ, ਉਹ ਹੱਸਦੇ ਹੱਸਦੇ ਆਏ, ਕੁਐਸਚਨ ਕੀਤਾ, ਪਿਤਾ ਜੀ, ਇਹ ਲੋਕ ਕੌਣ ਨੇ ਤੇ ਉਦਾਸ ਕਿਉਂ ਨੇ, ਇਹਨਾਂ ਦੀ ਉਦਾਸੀ ਦਾ ਕਾਰਨ ਕੀ ਹੈ? ਗੁਰੂ ਸਾਹਿਬ ਦੁਆਰਾ ਐਕਸਪਲੇਨ ਕੀਤਾ ਗਿਆ ਔਰ ਕਿਹਾ ਗਿਆ ਕਿ ਇਹਨਾਂ ਦੇ ਦੁੱਖ ਦੂਰ ਹੋ ਸਕਦੇ ਨੇ ਜੇਕਰ ਕੋਈ ਮਹਾਂਪੁਰਖ ਆਪਣੀ ਬਲੀ ਦੇ ਦੇਵੇ, ਆਪਣੀ ਕੁਰਬਾਨੀ ਦੇ ਦੇਵੇ, ਆਪਣਾ ਸੈਕਰੀਫਾਈਸ ਕਰ ਦੇਵੇ। ਉਸ ਤੋਂ ਬਾਅਦ ਗੁਰੂ ਸਾਹਿਬ ਨੇ ਕਿਹਾ ਕਿ ਤੁਹਾਡੇ ਤੋਂ ਵੱਡਾ ਮਹਾਂਪੁਰਖ ਕੌਣ ਹੈ? ਬਾਲ ਅਵਸਥਾ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਆਪਣੇ ਪਿਤਾ ਨੂੰ ਕੁਰਬਾਨ ਕਰਨਾ, ਜਦੋਂ ਥੋੜਾ ਵੱਡੇ ਹੋਏ ਤਾਂ ਆਪਣੇ ਜਦੋਂ ਪਿਤਾ ਬਣੇ ਤਾਂ ਆਪਣੇ ਪੁੱਤਰਾਂ ਨੂੰ ਕੁਰਬਾਨ ਕਰਨਾ, ਆਪਣੀ ਮਾਂ ਨੂੰ ਕੁਰਬਾਨ ਕਰਨਾ, ਇਹ ਗੁਰੂ ਗੋਬਿੰਦ ਸਿੰਘ ਜੀ ਦੇ ਹਿੱਸੇ ਹੀ ਆਇਆ ਹੈ। ਵਰਲਡ ਦੇ ਵਿੱਚ ਹੋਰ ਕਿਸੇ ਦੇ ਹਿੱਸੇ ਤੇ ਨਹੀਂ ਆਇਆ। ਸਰਬੰਸ ਦਾਨੀ ਕਿਹਾ ਜਾਂਦਾ ਹੈ ਗੁਰੂ ਗੋਬਿੰਦ ਸਿੰਘ ਜੀ ਨੂੰ।
ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਬੱਚੇ ਨੂੰ ਗਲ ਨਾਲ ਲਾ ਲਿਆ ਤੇ ਕਿਹਾ ਵੀ ਹਾਂ, ਤੂੰ ਹੁਣ ਸਾਰਾ ਭਾਰ ਸੰਭਾਲ ਸਕਦਾ ਹੈ। I am very happy, ਮੈਂ ਬੜਾ ਖੁਸ਼ ਹਾਂ। ਤੇ ਪੰਡਤਾਂ ਨੂੰ ਦਿਲਾਸਾ ਦਿੱਤਾ ਕਿ ਤੁਸੀਂ ਜਾ ਕੇ ਕਹਿ ਦਿਓ ਕਿ ਸਾਡੇ ਜਿਹੜੇ ਧਾਰਮਿਕ ਆਗੂ ਨੇ, ਉਹ ਤੇਗ ਬਹਾਦਰ ਨੇ। ਜੇਕਰ ਉਹ ਤੇਰਾ ਧਰਮ ਸਵੀਕਾਰ ਕਰ ਲੈਣਗੇ ਤਾਂ ਅਸੀਂ ਸਾਰੇ ਮੁਸਲਿਮ ਬਣ ਜਾਵਾਂਗੇ। ਔਰੰਗਜ਼ੇਬ ਵੀ ਬੜਾ ਖੁਸ਼ ਹੋਇਆ। ਤੇ ਸਭ ਤੋਂ ਵੱਡੀ ਗੱਲ ਬੇਟੇ ਵੀ ਆਪ ਜਿਹੜਾ ਹੈ ਗੁਰੂ ਤੇਗ ਬਹਾਦਰ ਸਾਹਿਬ ਚੱਲ ਪਏ ਆਪਣੀ ਸ਼ਹਾਦਤ ਦੇਣ ਲਈ।
ਜੀ।
ਰਸਤੇ ਵਿੱਚ ਪ੍ਰਚਾਰ ਕਰਦੇ ਗਏ। ਗੁਰੂ ਤੇਗ ਬਹਾਦਰ ਸਾਹਿਬ ਜਾ ਕੇ ਔਰੰਗਜ਼ੇਬ ਨੂੰ ਮਿਲੇ ਔਰ ਸਾਰੀ ਜਿਹੜੀ ਹੈ ਗੱਲ ਦੱਸੀ ਤੇ ਉਸਨੇ ਬੜੀ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਗੁਰੂ ਜੀ, ਤੁਹਾਡਾ ਧਰਮ ਅਲੱਗ ਹੈ, ਤੁਹਾਡੇ ਸਿਧਾਂਤ ਵੱਖਰੇ ਨੇ, ਮੇਰਾ ਉਹਨਾਂ ਨਾਲ ਕੋਈ ਉਹ ਨਹੀਂ। ਮੈਂ ਤਾਂ ਇਹਨਾਂ ਨੂੰ ਜਿਹੜੇ ਬੁੱਤ ਪੂਜਦੇ ਨੇ, ਬੁੱਤ ਪ੍ਰਸਤ ਲੋਕ ਨੇ, ਇਹਨਾਂ ਨੂੰ ਅਸੀਂ ਜਿਹੜਾ ਹੈ ਮੈਨੂੰ ਖੁਦਾ ਦਾ ਹੁਕਮ ਹੈ ਵੀ ਇਹ ਖਤਮ ਕਰ ਦੇ। ਔਰ ਉਹਨਾਂ ਨੇ ਜਿਹੜਾ ਹੈ ਕੁਰਬਾਨੀ ਲਈ ਤਿਆਰ ਹੋਏ। ਫਿਰ ਉਸ ਤੋਂ ਬਾਅਦ ਬੇਟੇ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਹੜੇ ਨੇ, ਉਹਨਾਂ ਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਆਰੇ ਨਾਲ ਚੀਰੇ ਗਏ, ਉਹ ਦੇਗ ਦੇ ਵਿੱਚ ਉਬਾਲੇ ਦਿੱਤੇ ਗਏ। ਤੇ ਉਹਦੇ ਵਿੱਚ ਵੀ ਸੰਤ ਰਾਮਦਾਸੀ ਨੇ ਬੜੀਆਂ ਸੋਹਣੀਆਂ ਮਤਲਬ ਲਾਈਨਸ ਲਿਖੀਆਂ ਨੇ ਕਿ ਦਿੱਲੀ ਦਾ ਜਿਹੜਾ ਤਖਤ ਹੈ, ਉਹ ਹਮੇਸ਼ਾ ਲੋਕਾਂ ਤੇ ਜ਼ੁਲਮ ਕਰਦਾ ਰਹਿੰਦਾ ਹੈ। ਉਹਦੀਆਂ ਦੋ ਲਾਈਨਾਂ ਨੇ। ਦਿੱਲੀਏ ਦਿਆਲਾ ਦੇਖ, ਦੇਗ 'ਚ ਉਬਲਦਾ ਨੀ, ਅਜੇ ਤੇਰਾ ਮਨ ਨਾ ਭਰੇ। ਦਿੱਲੀਏ ਦਿਆਲਾ ਦੇਖ, ਦੇਗ 'ਚ ਉਬਲਦਾ ਨੀ, ਅਜੇ ਤੇਰਾ ਮਨ ਨਾ ਭਰੇ। ਮਤੀ ਦਾਸ ਤਾਈਂ ਚੀਰ ਆਰੇ ਵਾਂਗੂ ਜੀਭ ਤੇਰੀ, ਅਜੇ ਮਨ ਮਤੀਆਂ ਕਰੇ। ਦਿੱਲੀਏ ਨੀ ਦਿੱਲੀਏ, ਨੀ ਦਿੱਲੀਏ, ਦਿੱਲੀਏ, ਤੈਨੂੰ ਸਾਡੀ ਇਲਤਜ਼ਾ ਹੈ, ਚਾਹੇ ਉਹ ਵਿਦੇਸ਼ੀਆਂ ਦਾ ਰਾਜ ਹੋਵੇ, ਚਾਹੇ ਆਪਣਿਆਂ ਦਾ ਰਾਜ ਹੋਵੇ, ਤੁਸੀਂ ਕੁਛ ਸ਼ਰਮ ਕਰੋ, ਤੁਸੀਂ ਕੁਛ ਦਇਆ ਕਰੋ, ਆਪਣੇ ਲੋਕਾਂ ਨੂੰ ਸਮਝੋ, ਆਪਣੇ ਰਾਜ ਨੂੰ ਸਮਝੋ ਕਿ ਇਹ ਸਾਰੇ ਸਾਡੇ ਆਪਣੇ ਨੇ।
ਜਿਵੇਂ ਕਿ ਹੁਣੀ ਪ੍ਰੋਫੈਸਰ Satnamkaur Malhi ਜੀ ਨੇ ਬਹੁਤ ਸੋਹਣੀ ਆਵਾਜ਼ ਦੇ ਵਿੱਚ ਕੁਝ ਪੰਕਤੀਆਂ ਸਾਡੇ ਸਾਹਮਣੇ ਸੁਣਾਈਆਂ ਨੇ, ਅਸੀਂ ਚਾਹਾਂਗੇ ਕਿ ਦੋ ਲਾਈਨਾਂ ਹੋਰ ਉਹ ਜਿਹੜੀਆਂ ਨੇ ਗੁਰੂ ਤੇਗ ਬਹਾਦਰ ਜੀ ਦੇ ਬਾਰੇ ਸੁਣਾਉਣ।
ਕਤਲਗਾਹ ਵੱਲ ਜਾਂਦੇ ਹੋਏ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਸਲਾਮ ਧਰਮ ਨਾ ਕਬੂਲ ਕਰਨਾ ਸੀ, ਨਾ ਕੀਤਾ। ਉਹਨਾਂ ਨੂੰ ਕਤਲ ਕਰਨ ਦਾ ਜਿਹੜਾ ਹੈ ਹੁਕਮ ਦੇ ਦਿੱਤਾ ਗਿਆ ਵੀ ਇਹਨਾਂ ਦਾ ਸੀਸ ਜਿਹੜਾ ਉਹ ਧੜ ਤੋਂ ਅਲੱਗ ਕਰ ਦਿੱਤਾ ਜਾਵੇ।
ਜੀ।
ਤੇ ਗੁਰੂ ਸਾਹਿਬ ਔਰੰਗਜ਼ੇਬ ਕਤਲਗਾਹ ਵੱਲ ਜਾਂਦੇ ਹੋਏ ਔਰੰਗਜ਼ੇਬ ਨੂੰ ਮੁਖਾਤਬ ਹੋ ਕੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਤੂੰ ਭਾਵੇਂ ਜਾਨ ਵੀ ਲੈ ਲਾ, ਤੇਥੋਂ ਜੀ ਨਹੀਂ ਹੋਣਾ। ਤੂੰ ਭਾਵੇਂ ਜਾਨ ਵੀ ਲੈ ਲੈ, ਤੇਥੋਂ ਜੀ ਨਹੀਂ ਹੋਣਾ। ਅੱਗੇ ਕੀ ਨਹੀਂ ਹੋਇਆ ਤੇ ਅੱਗੋਂ ਕੀ ਨਹੀਂ ਹੋਣਾ। ਤੂੰ ਹਾਕਮ ਵਕਤ ਦਾ ਹੈ ਤੇ ਖੂਨ ਦੀ ਮੰਗ ਕੀਤੀ ਏ, ਮੈਂ ਇੰਨਾ ਖੂਨ ਦੇਵਾਂਗਾ ਕਿ ਤੇਥੋਂ ਪੀ ਨਹੀਂ ਹੋਣਾ। ਔਰੰਗਜ਼ੇਬ ਗੁਰੂ ਸਾਹਿਬ ਨੂੰ ਕਹਿੰਦਾ ਹੈ, ਜਾਨ ਵਾਰਨੀ ਦੂਸਰੇ ਧਰਮ ਬਦਲੇ, ਇਸ ਵਿੱਚ ਕੋਈ ਏਡੀ ਦਨਾਈ ਤਾਂ ਨਹੀਂ। ਜੇਕਰ ਤੁਸੀਂ ਸ਼ਹੀਦ ਵੀ ਹੋ ਗਏ ਤਾਂ ਬਦਲ ਜਾਣੀ ਕੋਈ ਇੱਥੇ ਖੁਦਾਈ ਤਾਂ ਨਹੀਂ। ਗੁਰੂ ਸਾਹਿਬ ਜਵਾਬ ਦਿੰਦੇ ਨੇ, ਇਹ ਠੀਕ ਖੁਦਾਈ ਨਹੀਂ ਬਦਲ ਸਕਦੇ, ਤੇਰੇ ਜ਼ੁਲਮ ਦਾ ਨਸ਼ਾ ਤਾਂ ਤੋੜ ਦਿਆਂਗੇ ਅਸੀਂ, ਇਸ ਸ਼ਹਾਦਤ ਦੇ ਨਾਲ ਸ਼ਾਹ ਇੱਕ ਨਵਾਂ ਇਤਿਹਾਸ ਨੂੰ ਮੋੜ ਦਿਆਂਗੇ। ਸਾਡੇ ਖੂਨ ਚੋਂ ਉਹ ਸ਼ਕਤੀ ਹੋਊ ਪੈਦਾ, ਜੋ ਟਕਰਾਊ ਹਰ ਖੂਨੀ ਸਰਕਾਰ ਦੇ ਨਾਲ। ਅੱਗੋਂ ਜਿਹੜਾ ਵੀ ਜ਼ਾਲਮ ਹਥਿਆਰ ਚੱਕੂ, ਉਹ ਵੀ ਸੋਧਿਆ ਜਾਊ ਹਥਿਆਰ ਦੇ ਨਾਲ। ਇੱਕ ਨਵਾਂ ਮੋੜ ਆ ਗਿਆ ਬੇਟੇ, ਭਗਤੀ ਤੇ ਸ਼ਕਤੀ ਦਾ ਮੋੜ ਇਕੱਠੇ ਸੁਮੇਲ ਹੋ ਗਿਆ, ਧਰਮ ਦਾ ਔਰ ਸ਼ਕਤੀ ਦਾ। ਸਿੱਖ ਧਰਮ ਦੇ ਵਿੱਚ ਇਹ ਨਾਲ ਨਾਲ ਚੱਲਦੇ ਨੇ, ਲੇਕਿਨ ਜਿਹੜੀ ਸ਼ਕਤੀ ਹੈ ਉਹ ਜ਼ਿਆਦਾ ਡੋਮੀਨੇਟ ਨਹੀਂ ਕਰਦੀ। ਉਹ ਪਹਿਲਾਂ ਜਿਹੜੀ ਹੈ ਆਪਣੀ ਅਗਵਾਈ ਧਰਮ ਤੋਂ ਲੈਂਦੀ ਹੈ। ਧਰਮ ਉੱਪਰ ਹੈ ਤੇ ਸਿਆਸਤ ਜਿਹੜੀ ਹੈ ਥੱਲੇ ਹੈ, ਉਹਨਾਂ ਦੀ ਅਗਵਾਈ ਵਿੱਚ ਚੱਲਦੀ ਹੈ।
ਇਸ ਤਰ੍ਹਾਂ ਦਾ ਇਹ ਜਿਹੜਾ ਹੈ ਕਿ ਮੋੜ ਆਇਆ, ਟਰਨਿੰਗ ਪੁਆਇੰਟ ਆਇਆ। ਗੁਰੂ ਅਰਜਨ ਦੇਵ ਸਾਹਿਬ ਜੀ ਦੀ ਸ਼ਹਾਦਤ ਤੋਂ ਬਾਅਦ ਮੋੜ ਆਇਆ। ਗੁਰੂ ਹਰਗੋਬਿੰਦ ਸਾਹਿਬ ਜੀ ਜਿਹੜੇ ਨੇ, ਉਹਨਾਂ ਨੇ ਹਥਿਆਰ ਬੰਦ ਕੀਤਾ ਕੌਮ ਨੂੰ। ਇਹ ਸਮੇਂ ਦੀ ਮੰਗ ਹੁੰਦੀ ਹੈ, ਹਥਿਆਰ ਚੱਕਣ ਲਈ ਮਜਬੂਰ ਨਹੀਂ ਕਰਨਾ ਚਾਹੀਦਾ। ਕਿਸੇ ਤੇ ਵਾਰ ਕਰਨ ਵਾਸਤੇ ਕਿਸੇ ਦੀ ਜ਼ਮੀਰ ਨੂੰ ਇੰਨਾ ਨਹੀਂ ਟੁੰਬਣਾ ਚਾਹੀਦਾ ਕਿ ਉਹ ਆਪਾ ਵਾਰਨ ਵਾਸਤੇ ਤਿਆਰ ਹੋ ਜਾਵੇ, ਹਥਿਆਰ ਚੱਕਣ ਵਾਸਤੇ ਤਿਆਰ ਹੋਵੇ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਫਿਰ ਗੁਰੂ ਸਾਹਿਬ ਜਿਹੜੇ ਨੇ, ਉਹਨਾਂ ਦੀ ਸ਼ਹਾਦਤ ਹੋਈ। ਤੇਗ ਬਹਾਦਰ ਕੇ ਚਲਤ ਭਇਓ ਜਗਤ ਮੇਂ ਸੋਖ, ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਗੁਰੂ ਤੇਗ ਬਹਾਦਰ, ਵਰਲਡ ਦੇ ਵਿੱਚ ਉਹਨਾਂ ਦੀ ਸ਼ਹਾਦਤ ਆਪਣੀ ਇੱਕ ਐਗਜ਼ਾਮਪਲ ਆਪ ਹੈ।
ਜੀ।
ਸਾਰੇ ਸੰਸਾਰ ਦੇ ਵਿੱਚ ਲੋਕ ਆਪਣੇ ਧਰਮ ਲਈ, ਆਪਣੇ ਕੁਨਬੇ ਲਈ, ਆਪਣੀ ਕੌਮ ਲਈ, ਆਪਣੇ ਧਰਮ ਦੇ ਇੱਕ ਪੱਖ ਲਈ, ਜਿਵੇਂ ਕਿ ਈਸਾਈਆਂ ਦੇ ਵਿੱਚ ਪ੍ਰੋਟੈਸਟੈਂਟ ਨੇ, ਕੈਥੋਲਿਕ ਨੇ, ਮੁਸਲਿਮ ਦੇ ਵਿੱਚ ਸੁੰਨੀ ਨੇ, ਸ਼ੀਆ ਨੇ, ਉਹ ਆਪਣੇ ਆਪਣੇ ਜਿਹੜੇ ਕੁਨਬੇ ਨੂੰ, ਆਪਣੇ ਪੱਖ ਨੂੰ ਬਚਾਉਣ ਲਈ ਲੱਖਾਂ ਦੀ ਗਿਣਤੀ ਵਿੱਚ ਸ਼ਹਾਦਤਾਂ ਹੋਈਆਂ ਨੇ। ਸੰਸਾਰ ਦੇ ਵਿੱਚ ਇੱਕ ਸ਼ਹਾਦਤ ਐਸੀ ਹੈ ਔਰ we are proud to be the Sikh of that Guru. ਕੋਈ ਵੀ ਸਿੱਖ ਜਿਹੜਾ ਹੈ, ਉਹ ਸਿੱਖ ਨਹੀਂ ਜਿਹੜਾ ਕਿ ਦੂਜੇ ਧਰਮਾਂ ਨੂੰ ਨਫ਼ਰਤ ਕਰਦਾ ਹੈ, ਕਿਉਂਕਿ ਗੁਰੂ ਸਾਹਿਬ ਨੇ ਸਾਰੇ ਧਰਮਾਂ ਦੀ ਆਜ਼ਾਦੀ ਵਾਸਤੇ ਜਿਹੜੀ ਹੈ ਸ਼ਹਾਦਤ ਦਿੱਤੀ ਹੈ, ਆਪਣਾ ਖੂਨ ਡੋਲ੍ਹਿਆ ਹੈ ਔਰ ਉਹਨਾਂ ਦੇ ਬੇਟੇ ਨੇ ਅੱਗੋਂ ਫਿਰ ਸਾਰਿਆਂ ਨੂੰ ਜਿਹੜਾ ਹੈ ਜ਼ੁਲਮ ਦੇ ਵਿਰੁੱਧ ਹਥਿਆਰ ਚੱਕੇ, ਜ਼ਾਲਮਾਂ ਦਾ ਨਾਸ ਕੀਤਾ, ਮੁਗਲਾਂ ਦੀਆਂ ਜੜ੍ਹਾਂ ਪੱਟ ਦਿੱਤੀਆਂ ਹਿੰਦੁਸਤਾਨ ਦੇ ਵਿੱਚੋਂ। ਸਦੀਆਂ ਤੋਂ ਗੁਲਾਮ ਚੱਲਿਆ ਆ ਰਿਹਾ ਦੇਸ਼, ਗੁਰੂ ਤੇਗ ਬਹਾਦਰ ਜੀ ਸ਼ਹਾਦਤ ਦਾ ਇਹ ਪਰਿਣਾਮ ਨਿਕਲਿਆ ਕਿ ਦੇਸ਼ ਨੂੰ ਆਜ਼ਾਦ ਕਰਾਉਣ ਦੀ ਜਿਹੜੀ ਹੈ ਲਹਿਰ, ਜਿਹਦੇ ਵਿੱਚੋਂ ਸਿੱਖ ਧਰਮ, ਗੁਰੂ ਨਾਨਕ ਦੇਵ ਜੀ ਦਾ ਧਰਮ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਧਰਮ, ਗੁਰੂ ਗੋਬਿੰਦ ਸਿੰਘ ਜੀ ਦਾ ਖਾਲਸਾ ਪੰਥ ਮੋਢੀ ਹੋ ਕੇ ਨਿੱਤਰਿਆ। ਉਸਨੇ ਜ਼ੁਲਮ ਨੂੰ ਠੱਲ੍ਹ ਪਾਈ, ਦੇਸ਼ ਨੂੰ ਆਜ਼ਾਦ ਕਰਾਇਆ ਔਰ ਸਾਰੇ ਭੈਣਾਂ ਭਰਾਵਾਂ ਨੂੰ, ਸਾਰੇ ਧਰਮਾਂ ਦੇ ਲੋਕਾਂ ਨੂੰ ਇਕੱਠੇ ਮਿਲ ਕੇ ਰਹਿਣ ਦਾ ਸੰਦੇਸ਼ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
This is Indo OZ Australia, and you're watching Indo OZ News, the voice of unity.